ਜਦੋਂ ਮਹਾਂਪੁਰਸ਼ਾਂ ਦੇ ਚਿਹਰੇ ਵੱਲ ਦੇਖਦੇ ਆ ਨਾ ਪਿਆਰਿਓ, ਇਹ ਹੈ ਨਿਸ਼ਾਨੀ ਰੱਬ ਦੇ ਪਿਆਰਿਆਂ ਦੀ, ਨਾਮ ਜਪਣ ਵਾਲਿਆਂ ਦੀ, ਬੰਦਗੀ ਕਰਨ ਵਾਲਿਆਂ ਦੀ ਇਹ ਨਿਸ਼ਾਨੀ ਹੈ। ਰੱਬ ਦੇ ਪਿਆਰੇ ਬੋਲਦੇ ਨਹੀਂ ਹੁੰਦੇ, ਰੌਲਾ ਨਹੀਂ ਬਹੁਤਾ ਪਾਉਂਦੇ ਹੁੰਦੇ। ਜਿਹੜੇ ਬਾਹਲਾ ਵਿਖਾਵਾ ਕਰਦੇ ਹੁੰਦੇ ਨੇ ਨਾ, ਵਿਖਾਵਾ, ਕਈ ਲੋਕ ਵਿਖਾਵਾ ਬਹੁਤ ਕਰਦੇ ਹੁੰਦੇ ਨੇ ਤੇ ਪੱਲੇ ਕੱਖ ਵੀ ਨਹੀਂ ਹੁੰਦਾ। ਆਖੋ ਸਤਨਾਮ ਸ਼੍ਰੀ
ਵਾਹਿਗੁਰੂ।
ਕਈਆਂ ਦੇ ਕੋਲ ਸਾਧ ਸੰਗਤ ਜੀ ਵਿਖਾਵਾ ਬਹੁਤ ਹੁੰਦਾ ਹੈ, ਪਰ ਇੱਕ ਗੱਲ ਯਾਦ ਰੱਖਿਓ, ਕਾਗਜ਼ ਦੇ ਫੁੱਲ ਜਿੰਨੇ ਮਰਜ਼ੀ ਸੋਹਣੇ ਹੋਣ, ਕਾਗਜ਼ ਦੇ ਫੁੱਲਾਂ ਚੋਂ ਕਦੇ ਮਹਿਕ ਨਹੀਂ ਆਉਂਦੀ ਹੁੰਦੀ। ਆਖੋ ਸਤਨਾਮ ਸ਼੍ਰੀ
ਵਾਹਿਗੁਰੂ।
ਭਾਵੇਂ ਕਾਗਜ਼ ਦੇ ਫੁੱਲ ਜਿੰਨੇ ਮਰਜ਼ੀ ਸੋਹਣੇ ਪਏ ਹੋਣ, ਭਾਵੇਂ ਗੁਲਦਸਤੇ ਭਰੇ ਪਏ ਹੋਣ ਕਾਗਜ਼ ਦੇ ਫੁੱਲਾਂ ਦੇ, ਪਲਾਸਟਿਕ ਦੇ ਫੁੱਲਾਂ ਦੇ, ਆਰਟੀਫੀਸ਼ੀਅਲ ਫੁੱਲਾਂ ਦੇ, ਪਰ ਕਦੇ ਆਰਟੀਫੀਸ਼ੀਅਲ ਫੁੱਲਾਂ ਚੋਂ ਮਹਿਕ ਨਹੀਂ ਆ ਸਕਦੀ, ਕਿਉਂਕਿ ਮਹਿਕ ਤੇ ਸਾਧ ਸੰਗਤ ਜੀ ਅਸਲੀ ਫੁੱਲ ਚੋਂ ਆਉਂਦੀ ਹੁੰਦੀ ਹੈ। ਗੱਜ ਕੇ ਆਖੋ ਸਤਨਾਮ ਸ਼੍ਰੀ
ਵਾਹਿਗੁਰੂ।